ਹੁਣ ਦੋ ਹਜ਼ਾਰ ਪੱਚੀ ਹੋ ਗਏ, ਲਗਾਤਾਰ ਬੱਤੀ ਸਾਲ ਲਾ ਲਓ ਹੋਣ ਜਾ ਰਹੇ ਨੇ ਔਰ ਲਗਾਤਾਰ ਮੈਂ ਇਹ ਡੈੱਡ ਬੋਡੀ ਦਾ ਹੀ ਕੰਮ ਕਰ ਰਿਹਾ।
ਜੀ।
ਤੇ ਹੁਣ ਅੱਜ ਵੀ ਕਈ ਗੋਤਾਖੋਰ ਇਹੋ ਜਿਹੇ ਨੇ ਵਿਚਾਰੇ ਜਿਹੜੇ ਬੜੀ ਦੂਰ ਦੂਰ ਜਾਂਦੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਜਿਹੜੀ ਸਵੇਰ ਦੀ ਰੋਟੀ ਖਾਈ ਹੈ ਕਿ ਸ਼ਾਮ ਨੂੰ ਆ ਕੇ ਖਾਵਾਂਗੇ ਨਹੀਂ।
ਹੂੰ ਹਰ ਸਾਲ ਕਿੰਨੇ ਕੁ ਲੋਕ ਇਸ ਤਰੀਕੇ ਨਾਲ ਆਪਣੀ ਜਾਨ ਗਵਾ ਲੈਂਦੇ ਨੇ?
ਬਿਲਕੁਲ ਬਿਲਕੁਲ ਭਾਜੀ, ਹਾਂ, ਕਿਉਂਕਿ ਇਹ ਭਾਖੜਾ ਨਹਿਰ ਹੈ, ਹਿਮਾਚਲ ਪ੍ਰਦੇਸ਼ ਤੋਂ ਚੱਲਦੀ ਹੈ ਔਰ ਅਲੱਗ ਚਾਰ ਰਾਜਾਂ ਨੂੰ ਪਾਣੀ ਦਿੰਦੀ ਹੈ।
ਹੂੰ ਜੀ।
ਪੰਜ ਤੋਂ ਲੈ ਕੇ ਬਾਰਾਂ ਬੰਦੇ ਪਰ ਡੇ ਦੇ ਮਰਦੇ ਨੇ ਡੇਲੀ ਫਰੂਟਿੰਗ ਦੇ ਨਾਲ।
ਡੇਲੀ। ਅੱਛਾ।
ਔਰ ਅਲੱਗ-ਅਲੱਗ ਥਾਵਾਂ ਤੇ ਜਿਵੇਂ ਹਰਿਆਣਾ ਨੂੰ ਲਾ ਲਿਆ, ਪੰਜਾਬ ਜਾਂ ਰਾਜਸਥਾਨ, ਡੇਲੀ ਪੰਜ ਤੋਂ ਸੱਤ ਡੈੱਡ ਬੋਡੀਆਂ ਡੇਲੀ ਬਰਾਮਦ ਹੋ ਰਹੀਆਂ ਨੇ। ਇਹ ਗਰਮੀਆਂ ਦੇ ਅੰਦਰ ਆંકੜੇ ਵ- ਵੱਧ ਜਾਂਦੇ ਨੇ, ਦਸ ਬੋਡੀਆਂ ਰੋਜ਼, ਪੰਦਰਾਂ ਬੋਡੀਆਂ ਰੋਜ਼, ਵੀਹ ਬੋਡੀਆਂ ਰੋਜ਼ ਮਿਲਦੀਆਂ ਨੇ।
ਹੂੰ ਮਾਨਸਿਕਤਾ ਹੁੰਦੀ ਹੈ ਨਾ ਵੀ ਜਦੋਂ ਬੰਦਾ ਛਾਲ ਮਾਰਦਾ ਤਾਂ ਉਹਨੂੰ ਤੁਸੀਂ ਰੈਸਕਿਊ ਕਰ ਲਿਆ, ਉਸ ਤੋਂ ਬਾਅਦ ਉਹਦੇ ਸੁਭਾਅ 'ਚ ਕੋਈ ਚੇਂਜ ਆਉਂਦਾ ਹੈ?
ਹਾਂਜੀ। ਜਦ ਕੋਈ ਬੰਦਾ ਸੁਸਾਈਡ ਕਰਦਾ ਨਾ, ਉਹ ਹਿੰਮਤ ਕਰਕੇ ਸੁਸਾਈਡ ਤਾਂ ਕਰ ਜਾਂਦਾ, ਨਹਿਰ ਦੇ ਅੰਦਰ ਛਾਲ ਤਾਂ ਮਾਰ ਜਾਂਦਾ ਹੈ, ਪਰ ਅੰਦਰ ਜਾਣ ਤੋਂ ਬਾਅਦ ਉਹਨੂੰ ਜਦ ਮੌਤ ਬਿਲਕੁਲ ਕਰੀਬ ਆ ਜਾਂਦੀ, ਉਹਨੂੰ ਪਤਾ ਲੱਗਦਾ ਇਹ ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ।
ਹੂੰ ਨਦੀਆਂ ਦੇ ਵਿਚਕਾਰ ਕਈ ਰਾਜ਼ ਜਿਹੜੇ ਨੇ ਉਹ ਦਫਨ ਹੈ।
ਬਹੁਤ ਜ਼ਿਆਦਾ, ਅਨਲਿਮਿਟਿਡ।
ਹੂੰ
ਇਸ ਨਹਿਰ ਦੇ ਅੰਦਰ ਇੰਨੇ ਰਾਜ ਦਫਨ ਨੇ ਭਾਜੀ, ਇੰਨੇ ਰਾਜ ਦਫਨ ਨੇ ਜਿਹਦਾ ਅਗਰ ਕੋਈ ਇੱਕ ਕਿਤਾਬ ਜਾਂ ਇੱਕ ਫਿਲਮ ਬਣਾਈ ਜਾਵੇ ਤਾਂ ਮੈਂ ਕਹਿੰਦਾ ਇੱਕ ਨਹੀਂ ਦਸ ਪੰਦਰਾਂ ਫਿਲਮਾਂ ਬਣ ਜਾਣ।
ਅੱਛਾ, ਕੀ ਚੀਜ਼ਾਂ ਨੇ ਉਹ?
ਲੱਖਾਂ ਕਰੋੜਾਂ ਬੰਦਿਆਂ ਨੂੰ ਖਾ ਚੁੱਕੀ ਹੈ ਇਹ ਨਹਿਰ, ਲੱਖਾਂ ਕਰੋੜਾਂ ਬੰਦੇ ਜਿਹੜੇ ਦਰਿਆ ਦੇ ਨਹਿਰਾਂ ਦੇ ਹੇਠ ਚੜ੍ਹ ਗਏ।
ਹੂੰ।